ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਕਿਰਪਾ ਬਖਸ਼ਿਸ਼ ਸਾਡੇ ਸਭਨਾਂ ਉੱਪਰ ਕੀਤੀ ਹੈ। ਰੋਜ਼ਾਨਾ ਦੀ ਤਰ੍ਹਾਂ ਸ਼ਾਮਾਂ ਵੇਲੇ ਦੇ ਦੀਵਾਨਾਂ ਦੇ ਅੰਦਰ ਗੁਰਬਾਣੀ ਦੇ ਨਾਲ ਜੁੜਨ ਦਾ ਯਤਨ ਕਰ ਰਹੇ ਹਾਂ। ਚੱਲ ਰਹੀ ਲੜੀਵਾਰ ਪਾਵਨ ਗੁਰਬਾਣੀ ਦੀ ਵਿਚਾਰ, ਭਗਤ ਕਬੀਰ ਸਾਹਿਬਾਨ ਜੀ ਦੀ ਬਾਣੀ, ਜਿਸ ਦੇ ਤਹਿਤ ਬਸੰਤ ਰਾਗ ਦੀ ਵਿਚਾਰ ਅਸੀਂ ਕਰਦੇ ਆ ਰਹੇ ਹਾਂ। ਮੁਬਾਰਕ ਬਚਨ ਜਿਸ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਆਓ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਨੇ ਮਨੁੱਖ ਦੇ ਸੁਭਾਅ ਦਾ ਜ਼ਿਕਰ ਕੀਤਾ ਹੈ, ਜਿਹੜਾ ਸੁਭਾਅ ਗੈਰ ਸੰਤੋਖੀ ਹੈ, ਜਿਹਨੂੰ ਅਸੀਂ ਆਪਣੀ ਬੋਲੀ ਦੇ ਵਿੱਚ ਕਹਿ ਦਿੰਦੇ ਹਾਂ ਬੇਸਬਰਾਪਨ, ਜਿਹਦੇ ਅੰਦਰ ਸਬਰ ਨਹੀਂ ਹੈ, ਟਿਕਾ ਨਹੀਂ ਹੈ। ਤੇ ਉਸ ਸੁਭਾਅ ਨੂੰ ਭਗਤ ਕਬੀਰ ਸਾਹਿਬਾਨ ਨੇ ਕੁੱਤੇ ਦੇ ਸੁਭਾਅ ਦੇ ਨਾਲ ਤੁਲਨਾ ਕੀਤੀ ਹੈ। ਲਾਲਚੀ ਸੁਭਾਅ, ਹਰ ਵੇਲੇ ਬਗਾਨੇ ਘਰ ਵੱਲ ਝਾਤ ਰੱਖਣੀ, ਜੋ ਕੁਝ ਆਪਣੇ ਕੋਲ ਹੈ ਉਹਨੂੰ ਨਹੀਂ ਸਮਝਣਾ, ਉਹਨੂੰ ਨਹੀਂ ਮੰਨਣਾ। ਹਰ ਵੇਲੇ ਜਿਹੜੀ ਨਜ਼ਰ ਹੈ ਉਹ ਬਗਾਨੇ ਘਰ ਦੇ ਵਿੱਚ ਰਹਿਣੀ, ਬਗਾਨੇ ਭਾਂਡਿਆਂ ਦੇ ਵਿੱਚ ਰਹਿਣੀ, ਉਹਨੂੰ ਲਾਲਚੀ ਸੁਭਾਅ ਕਿਹਾ ਜਾਂਦਾ ਹੈ। ਇਸ ਵਿਸ਼ੇ ਨੂੰ ਸਮਝਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਤਿਹਾਸ ਦੀ ਸਾਖੀ ਮੈਂ ਆਪ ਜੀ ਦੇ ਸਾਹਮਣੇ ਰੱਖਾਂ ਤਾਂ ਜੋ ਸਾਨੂੰ ਇਹ ਸਾਰਾ ਵਿਸ਼ਾ ਸਮਝਣ ਨੂੰ ਥੋੜ੍ਹਾ ਜਿਹਾ ਆਸਾਨ ਹੋਏਗਾ। ਹਜ਼ੂਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੌਤਕ ਰਚਦੇ ਆ। ਗੁਰੂ ਸਾਹਿਬਾਨ ਨੇ ਲਾਂਗਰੀਆਂ ਨੂੰ ਹੁਕਮ ਕੀਤਾ, ਵੱਡੇ ਪਤੀਲੇ ਭਰ ਕੇ ਵੱਡੀ ਤਾਦਾਦ ਦੇ ਵਿੱਚ ਪੁਲਾਓ ਤਿਆਰ ਕੀਤਾ ਜਾਵੇ। ਸਿੱਖਾਂ ਨੂੰ ਲੱਗਾ ਮਹਾਰਾਜ ਨੇ ਲੰਗਰ ਸਜਾਉਣੇ ਨੇ, ਪੁਲਾਓ ਤਿਆਰ ਕੀਤੇ ਗਏ। ਲਾਂਗਰੀਆਂ ਨੇ ਆ ਕੇ ਸਤਿਗੁਰੂ ਨੂੰ ਬੇਨਤੀ ਕੀਤੀ, ਮਹਾਰਾਜ ਤੁਹਾਡੇ ਹੁਕਮ ਦੇ ਅਨੁਸਾਰ ਵੱਡੇ ਦੇਗੇ ਭਰ ਕੇ ਪੁਲਾਓ ਤਿਆਰ ਕੀਤੇ ਗਏ ਨੇ, ਕੀ ਕਰਨਾ ਹੈ? ਉਹਨਾਂ ਕਿਹਾ, ਇਸ ਸਾਰੇ ਪੁਲਾਓ ਨੂੰ ਖੁੱਲ੍ਹੇ ਮੈਦਾਨ ਦੇ ਅੰਦਰ ਲੈ ਆਓ। ਖੁੱਲ੍ਹੇ ਮੈਦਾਨ ਦੇ ਅੰਦਰ ਉਹ ਪੁਲਾਓ ਲਿਆਂਦਾ ਗਿਆ। ਮਹਾਰਾਜ ਨੇ ਕਿਹਾ, ਸਾਰੇ ਨੂੰ ਮੈਦਾਨ ਦੇ ਅੰਦਰ ਖਿਲਾਰ ਦਿਓ।
ਖਿਲਾਰ ਦਿੱਤਾ ਗਿਆ। ਸਤਿਗੁਰੂ ਨੇ ਆਦੇਸ਼ ਦਿੱਤਾ, ਜਿੰਨੇ ਵੀ ਨਗਰ ਦੇ ਵਿੱਚ ਕੁੱਤੇ ਨੇ ਨਾ, ਸਾਰਿਆਂ ਨੂੰ ਇਕੱਠੇ ਕਰਕੇ ਲਿਆਓ ਤੇ ਇਸ ਪੁਲਾਓ ਦੇ ਉੱਪਰ ਛੱਡ ਦਿਓ। ਇਕੱਠੇ ਕਰਕੇ ਉਸ ਪੁਲਾਓ ਦੇ ਉੱਪਰ ਛੱਡ ਦਿੱਤਾ ਗਿਆ। ਵੇਖਦਿਆਂ ਵੇਖਦਿਆਂ ਕਿਸੇ ਨੇ ਵੀ ਇੱਕ ਵੀ ਦਾਣਾ ਆਪਣੇ ਮੂੰਹ ਦੇ ਵਿੱਚ ਨਹੀਂ ਪਾਇਆ। ਸਾਰਿਆਂ ਨੂੰ ਇਹ ਭੁਲੇਖਾ ਲੱਗਾ ਵੀ ਅੱਜ ਮੁਸ਼ਕਿਲ ਨਾਲ ਦਾਅ ਪਿਆ, ਇਹਨੂੰ ਦੂਜੇ ਨੂੰ ਖਾਣ ਨਹੀਂ ਦੇਣਾ, ਇਹਨੂੰ ਵੀ ਨਹੀਂ ਖਾਣ ਦੇਣਾ, ਇਹਨੂੰ ਵੀ ਨਹੀਂ ਖਾਣ ਦੇਣਾ। ਵੇਖਦਿਆਂ ਵੇਖਦਿਆਂ ਬਣਾ ਹੋਇਆ ਕੀਮਤੀ ਪੁਲਾਓ ਉਹ ਸਾਰਾ ਉਹਨਾਂ ਦੇ ਪੈਰਾਂ ਦੇ ਵਿੱਚ ਰੁੜ ਗਿਆ ਤੇ ਕਿਸੇ ਦੇ ਕਿਤੋਂ ਲਹੂ ਵਗ ਰਿਹਾ, ਕਿਸੇ ਦੇ ਕਿਸੇ ਥਾਂ ਤੋਂ ਲਹੂ ਵਗ ਰਿਹਾ, ਕਿਹੜਾ ਕਿਤੇ ਤੋਂ ਛਿੱਲਿਆ ਪਿਆ ਹੈ। ਕਿਸੇ ਨੇ ਇੱਕ ਦਾਣਾ ਵੀ ਨਹੀਂ ਖਾਧਾ, ਜਿਹੜਾ ਬਣਿਆ ਹੋਇਆ ਸੀ ਉਹ ਬਸ ਉਹ ਵੀ ਸਾਰਾ ਬਰਬਾਦ ਹੋ ਗਿਆ। ਸਤਿਗੁਰੂ ਨੇ ਕੋਤਕ ਇਹ ਰਚਿਆ, ਮਹਾਰਾਜ ਨੇ ਸਿੱਖਾਂ ਨੂੰ ਸਮਝਾਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ, ਸਿੱਖੋ ਇਹ ਪੁਲਾਓ ਇੰਨਾ ਸੀ, ਜੇ ਇਹ ਸਾਰੇ ਰੱਜ ਕੇ ਖਾਂਦੇ ਨਾ, ਇਹਨਾਂ ਤੋਂ ਮੁੱਕਣਾ ਨਹੀਂ ਸੀ। ਪਰ ਇਹਨਾਂ ਦੀ ਲਾਲਚੀ ਬਿਰਤੀ ਨੇ, ਇਹਨਾਂ ਦੇ ਅੰਦਰ ਇਹ ਈਰਖਾ ਸੀ ਵੀ ਮੈਂ ਤੇ ਖਾਵਾਂਗਾ ਹੀ ਖਾਵਾਂਗਾ, ਦੂਜੇ ਨੂੰ ਖਾਣ ਨਹੀਂ ਦੇਣਾ, ਤੇ ਆਪ ਲਹੂ ਲੁਹਾਨ ਹੋ ਗਏ। ਜਦੋਂ ਤੁਹਾਡੇ ਅੰਦਰੋਂ ਸਬਰ ਮੁੱਕ ਜਾਏਗਾ, ਜਦੋਂ ਸਿੱਖ ਦੇ ਜੀਵਨ ਦੇ ਵਿੱਚ ਸੰਤੋਖ ਮੁੱਕ ਜਾਏਗਾ, ਤੇ ਇਸੇ ਤਰੀਕੇ ਦੇ ਨਾਲ ਤੁਹਾਡੇ ਪੱਲੇ ਕੁਝ ਵੀ ਨਹੀਂ ਪੈਣਾ ਤੇ ਲਹੂ ਲੁਹਾਨ ਰਹੋਗੇ। ਸਵੇਰ ਦੇ ਦੀਵਾਨਾਂ ਦੇ ਅੰਦਰ ਵਿਚਾਰ ਕਰਦਿਆਂ ਇੱਕ ਗੱਲ ਅਸੀਂ ਸਾਂਝੀ ਕੀਤੀ ਸੀ, ਮੈਂ ਦੁਬਾਰਾ ਦੁਹਰਾਉਣ ਲੱਗਾ। ਸਬਰ ਇਨਸਾਨ ਦੀ ਜ਼ਿੰਦਗੀ ਦਾ ਬੜੇ ਕਮਾਲ ਦਾ ਗਹਿਣਾ ਹੈ। ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸਬਰ ਕਰਨਾ ਸਿੱਖ ਲਿਆ ਨਾ, ਉਹ ਇਨਸਾਨ ਆਪਣੇ ਜੀਵਨ ਦੇ ਵਿੱਚ ਆਤਮਿਕ ਸੁਭਾਅ ਦੇ ਵਿੱਚ ਬੜੇ ਉੱਚੇ ਪੱਧਰ ਤੇ ਚਲਿਆ ਜਾਂਦਾ ਹੈ। ਵਿਚਾਰਵਾਨ ਨੇ ਲਿਖਿਆ, ਉਹ ਕਹਿੰਦਾ ਸਬਰ ਇੱਕ ਇਹੋ ਜਿਹੀ ਸਵਾਰੀ ਹੈ ਜਿਹੜਾ ਆਪਣੇ ਸਵਾਰ ਨੂੰ ਕਦੇ ਵੀ ਡਿੱਗਣ ਨਹੀਂ ਦਿੰਦਾ, ਨਾ ਕਿਸੇ ਦੀ ਨਜ਼ਰ ਦੇ ਵਿੱਚ ਤੇ ਨਾ ਕਿਸੇ ਦੇ ਪੈਰਾਂ ਦੇ ਵਿੱਚ। ਬਾਬਾ ਫਰੀਦ ਸਾਹਿਬ ਨੇ ਇਸ ਬਾਬਤ ਬੜੇ ਸੁੰਦਰ ਬੋਲ ਆਖੇ ਨੇ। ਬਾਬਾ ਫਰੀਦ ਸਾਹਿਬ ਪਾਵਨ ਗੁਰਬਾਣੀ ਦੇ ਵਿੱਚ ਬਚਨ ਕਰਦੇ ਨੇ। ਫਰੀਦ ਸਾਹਿਬ ਨੇ ਕਿਹਾ, ਸਬਰ ਜੇ ਇਨਸਾਨ ਆਪਣੇ ਜੀਵਨ ਦੇ ਅੰਦਰ ਧਾਰਨ ਕਰ ਲਏ ਤੇ ਕੀ ਹੋਏਗਾ? ਬਾਬਾ ਸਾਹਿਬ ਕਹਿੰਦੇ, ਤੇਰਾ ਜੀਵਨ ਇੱਕ ਸਮੁੰਦਰ ਦੇ ਵਾਂਗ ਹੋ ਜਾਏਗਾ। ਜਿੱਦਾਂ ਸਮੁੰਦਰ ਵਿਸ਼ਾਲ ਹੋ ਜਾਂਦਾ ਹੈ ਨਾ, ਉਸੇ ਤਰੀਕੇ ਨਾਲ ਤੇਰਾ ਹਿਰਦਾ ਸਬਰ ਦੇ ਨਾਲ ਵਿਸ਼ਾਲ ਹੋ ਜਾਏਗਾ। ਤੇ ਜਿੱਦਾਂ ਹੀ ਤੂੰ ਆਪਣੇ ਜੀਵਨ ਦੇ ਅੰਦਰ ਬੇਸਬਰਾ ਹੋਇਆ, ਆਪਣੇ ਜੀਵਨ ਨੂੰ ਛੱਡ ਕੇ, ਆਪਣੇ ਘਰ ਨੂੰ ਛੱਡ ਕੇ, ਤੇਰੀ ਜਿਹੜੀ ਝਾਤ ਹੈ ਉਹ ਬਗਾਨੇ ਘਰ ਵੱਲ ਰਹੀ, ਤੇ ਉਨਾ ਹੀ ਤੂੰ ਤੰਗ ਰਹੇਗਾ, ਉਨਾ ਹੀ ਤੂੰ ਦੁਖੀ ਰਹੇਗਾ। ਖੈਰ, ਸ਼ਬਦ ਦਾ ਰਹਾਉ ਵਾਲਾ ਪਦਾ ਹੈ।
ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾਹੇ, ਔਰ ਕਿਸ ਹੀ ਕੈ ਤੂੰ ਮਤ ਹੀ ਜਾਹੇ। ਸਾਡੇ ਮਨ ਨੂੰ ਸਮਝਾਇਆ, ਮਨਾ ਜੋ ਤੇਰੇ ਆਪਣੇ ਘਰ ਦੇ ਵਿੱਚ ਹੈ ਤੂੰ ਉਹਨੂੰ ਮਾਣ, ਤੂੰ ਉਹਦਾ ਆਨੰਦ ਲੈ, ਦੂਜੇ ਘਰ ਵੱਲ ਤੂੰ ਝਾਤ ਨਾ ਮਾਰ ਕਿਸੇ ਦੇ ਕੋਲ ਕੀ ਹੈ। ਸਾਡਾ ਇਹ ਸੁਭਾਅ ਹੈ ਸਤ ਸੰਗਤ, ਅਸੀਂ ਆਪਣੇ ਜੀਵਨ ਦੇ ਵਿੱਚ ਨਾ ਹਰ ਪੱਖ ਤੋਂ ਆਪਣੇ ਆਪ ਨੂੰ ਕਿਸੇ ਦੂਜੇ ਦੇ ਨਾਲ ਤੋਲਦੇ ਰਹਿੰਦੇ ਹਾਂ। ਆਪਣੇ ਆਪ ਨੂੰ ਇੰਜ ਮੰਨੋ ਵੀ ਅਸੀਂ ਇੱਕ ਪਲੜੇ ਦੇ ਵਿੱਚ ਤਰਾਜੂ ਦੇ ਆਪਣੇ ਆਪ ਨੂੰ ਰੱਖਿਆ, ਇੱਕ ਪਾਸੇ ਅਸੀਂ ਦੂਜੇ ਨੂੰ ਰੱਖ ਲਿਆ, ਔਰ ਸਾਰੀ ਜ਼ਿੰਦਗੀ ਅਸੀਂ ਇਹੀ ਤੋਲਦੇ ਰਹਿੰਦੇ ਹਾਂ ਵੀ ਇਹ ਮੇਰੇ ਤੋਂ ਉੱਚਾ ਹੈ ਤੇ ਮੈਂ ਇਹਦੇ ਤੋਂ ਘੱਟ ਹਾਂ। ਔਰ ਕਦੇ ਅਸੀਂ ਸਾਡੇ ਜੀਵਨ ਦੇ ਵਿੱਚ ਇਹ ਨਹੀਂ ਆਉਂਦਾ ਵੀ ਮੇਰੇ ਤੋਂ ਵੀ ਥੱਲੇ ਅਜੇ ਬਥੇਰੇ ਪਏ ਨੇ। ਇਹ ਵੀ ਹੋਣਾ ਚਾਹੀਦਾ ਨਾ ਵੀ ਜਿੰਨਾ ਕੁਝ ਰੱਬ ਨੇ ਮੈਨੂੰ ਦਿੱਤਾ ਹੈ, ਜਿੰਨਾ ਕੁਝ ਮੈਂ ਮਾਣ ਰਿਹਾ ਹਾਂ, ਜਿੰਨੀ ਸੌਖੀ ਮੈਂ ਜ਼ਿੰਦਗੀ ਜੀ ਰਿਹਾ ਹਾਂ, ਇਹੋ ਜਿਹੀ ਜ਼ਿੰਦਗੀ ਵਾਸਤੇ ਵੀ ਲੋਕ ਤਰਸ ਰਹੇ ਨੇ। ਹਰ ਵੇਲੇ ਸਾਡਾ ਧਿਆਨ ਆਪਣੇ ਤੋਂ ਅੱਗੇ ਵਾਲੇ ਪਾਸੇ ਰਹਿੰਦਾ ਹੈ। ਜ਼ਰੂਰੀ ਨਹੀਂ ਕਿ ਜਿਹੜਾ ਸਾਡੇ ਤੋਂ ਅਗਲੀ ਕਤਾਰ ਦੇ ਵਿੱਚ ਖੜਾ ਉਹਦਾ ਧਿਆਨ ਕਿਤੇ ਪਿੱਛੇ ਹੈ, ਉਹਦਾ ਧਿਆਨ ਉਹਦੇ ਤੋਂ ਅੱਗੇ ਹੈ। ਜਿਨ੍ਹਾਂ ਦੇ ਜੀਵਨ ਦੇ ਅੰਦਰ ਸਬਰ ਹੈ। ਇੱਕ ਹੋਰ ਘਟਨਾ ਚਲੋ ਇਹਦੇ ਨਾਲ ਮੈਂ ਜੋੜਾਂ, ਸ਼ੇਖ ਸਾਦੀ ਤਿੰਨਾਂ ਦੇ ਜੀਵਨ ਦੀ ਘਟਨਾ ਹੈ, ਬੜਾ ਕਮਾਲ ਦਾ ਵਿਦਵਾਨ ਹੋਇਆ ਆਪਣੇ ਸਮੇਂ ਦਾ। ਸ਼ੇਖ ਸਾਦੀ ਦੇ ਜੀਵਨ ਗਥਾ ਦੇ ਗਾਥਾ ਦੇ ਵਿੱਚੋਂ ਇਹ ਗੱਲ ਸਾਹਮਣੇ ਆਉਂਦੀ ਹੈ। ਇੱਕ ਦਿਨ ਸ਼ੇਖ ਸਾਦੀ ਨਮਾਜ਼ ਅਦਾ ਕਰਨ ਦੇ ਵਾਸਤੇ ਘਰੋਂ ਤੁਰਿਆ, ਗਰੀਬੀ ਸੀ, ਬਾਜ਼ਾਰ ਦੇ ਵਿੱਚੋਂ ਦੀ ਲੰਘ ਰਿਹਾ ਤੇ ਬਾਜ਼ਾਰ ਦੇ ਵਿੱਚ ਉਹਨਾਂ ਬੜੇ ਵੱਡੇ ਅਮੀਰ ਲੋਕ ਵੀ ਦੇਖੇ ਜਿਨ੍ਹਾਂ ਦੇ ਤਨ ਤੇ ਵਧੀਆ ਕੱਪੜੇ ਪਾਏ ਹੋਏ ਸੀ, ਜਿਨ੍ਹਾਂ ਨੇ ਵਧੀਆ ਜੋੜੇ ਪਾਏ ਹੋਏ ਸੀ। ਤੇ ਸ਼ੇਖ ਸਾਦੀ ਦੇ ਮਨ ਦੇ ਵਿੱਚ ਇੱਕ ਸਵਾਲ ਆਇਆ, ਰੱਬ ਜੀ, ਅੱਲਾਹ ਤਾਲਾ, ਮੈਂ ਤੈਨੂੰ ਰੋਜ਼ ਚੇਤੇ ਕਰਦਾ, ਮੈਂ ਪੰਜ ਵਕਤ ਦੀਆਂ ਨਮਾਜ਼ਾਂ ਪੜ੍ਹਦਾ, ਤੇ ਇਹ ਵੇਖ ਲੋਕਾਂ ਦੇ ਕੋਲ ਕਿੰਨੇ ਵਧੀਆ ਵਧੀਆ ਜੋੜੇ ਤੇ ਕੱਪੜੇ ਪਾਏ ਹੋਏ ਨੇ, ਤੂੰ ਮੇਰੇ ਉੱਤੇ ਇੰਨੀ ਰਹਿਮਤ ਹੀ ਨਾ ਕਰ ਦੇ ਕਿ ਮੈਂ ਚੰਗੇ ਜੋੜੇ ਲੈ ਲਾਂ। ਕੀ ਲਾਭ ਹੋਇਆ ਮੇਰਾ ਇਹ ਬੰਦਗੀ ਕਰਨ ਦਾ, ਕੀ ਲਾਭ ਹੋਇਆ ਤੈਨੂੰ ਚੇਤਾ ਕਰਨ ਦਾ, ਜੇ ਤੂੰ ਮੈਨੂੰ ਇਹ ਸਾਰੀਆਂ ਚੀਜ਼ਾਂ ਹੀ ਨਹੀਂ ਦੇ ਸਕਦਾ। ਇਹ ਸਾਰੇ ਤਾਣੇ ਬਾਣੇ ਮਨ ਦੇ ਵਿੱਚ ਬੁਣਦੇ ਹੋਏ ਸ਼ੇਖ ਸਾਦੀ ਜੀ ਆਪਣੇ ਘਰ ਤੋਂ ਬਾਜ਼ਾਰ ਦੇ ਵਿੱਚੋਂ ਦੀ ਹੁੰਦੇ ਹੋਏ ਮਸਜਿਦ ਤੱਕ ਪਹੁੰਚਦੇ ਨੇ। ਮਸਜਿਦ ਦੀਆਂ ਪੌੜੀਆਂ ਦੇ ਵੱਲ ਗਏ, ਉਹਨਾਂ ਇੱਕ ਇਨਸਾਨ ਦੇਖਿਆ ਜਿਹਦੇ ਪੈਰ ਨਹੀਂ ਹਨ।
ਉਹ ਹੱਥਾਂ ਦੇ ਸਹਾਰੇ ਪੌੜੀਆਂ ਚੜ੍ਹ ਰਿਹਾ। ਤੇ ਸ਼ੇਖ ਸਾਦੀ ਜੀ ਨੇ ਉਹਨਾਂ ਨੂੰ ਪੁੱਛਿਆ, ਰੱਬ ਨੇ ਤੇਰੇ ਨਾਲ ਕਿੰਨਾ ਵੱਡਾ ਧੱਕਾ ਕੀਤਾ, ਤੈਨੂੰ ਪੈਰ ਨਹੀਂ ਦਿੱਤੇ, ਤੂੰ ਤੁਰ ਵੀ ਨਹੀਂ ਸਕਦਾ। ਉਹਨੇ ਜਵਾਬ ਬੜੇ ਕਮਾਲ ਦਾ ਦਿੱਤਾ, ਸ਼ੇਖ ਸਾਦੀ ਜੀ, ਰੱਬ ਦੇ ਹੁਕਮ ਦੇ ਸਾਹਮਣੇ ਕਿਹਦਾ ਜ਼ੋਰ, ਉਹਦੇ ਦੇਣ ਦੇ ਸਾਹਮਣੇ ਕਿਹਦਾ ਜ਼ੋਰ ਹੈ? ਉਹ ਚਾਹੇ ਤੇ ਜੋ ਮਰਜ਼ੀ ਦੇ ਦੇ, ਉਹ ਨਾ ਚਾਹੇ ਤੇ ਕੁਝ ਵੀ ਨਾ ਦੇ, ਪਰ ਮੈਂ ਫਿਰ ਵੀ ਸ਼ੁਕਰ ਕਰਦਾ ਉਹਨੇ ਮੈਨੂੰ ਲੱਤਾਂ ਨਹੀਂ ਦਿੱਤੀਆਂ, ਪਰ ਮੇਰੀਆਂ ਬਾਹਾਂ ਦੇ ਵਿੱਚ ਇੰਨੀ ਤਾਕਤ ਦਿੱਤੀ ਹੈ ਵੀ ਮੈਂ ਲੱਤਾਂ ਵਾਲੇ ਜਿਹੜੇ ਕੰਮ ਮੈਂ ਲੱਤਾਂ ਨਾਲ ਨਹੀਂ ਕਰ ਸਕਦਾ, ਉਹ ਮੈਂ ਆਪਣੇ ਸਰੀਰ ਨੂੰ ਧਕੇਲਣ ਦੇ ਵਿੱਚ, ਸਰੀਰ ਨੂੰ ਤੋਰਨ ਦੇ ਵਿੱਚ ਹੱਥਾਂ ਦਾ ਸਹਾਰਾ ਲੈ ਲੈਂਦਾ। ਇਹ ਵੀ ਤੇ ਉਹਦਾ ਸ਼ੁਕਰ ਹੈ, ਜੇ ਉਹ ਹੱਥਾਂ ਦੇ ਵਿੱਚ ਵੀ ਜਾਨ ਨਾ ਪਾਉਂਦਾ ਤੇ ਮੈਂ ਕੀ ਕਰ ਲੈਂਦਾ। ਮਨ ਦੇ ਵਿੱਚ ਇੱਕ ਫੁਰਨਾ ਆਇਆ, ਤੂੰ ਜੋੜਿਆਂ ਦੇ ਵਾਸਤੇ ਰੱਬ ਨੂੰ ਗੁਨਾਹਗਾਰ ਸਾਬਤ ਕਰ ਦਿੱਤਾ, ਚੰਗੀ ਜੁੱਤੀ ਦੇ ਵਾਸਤੇ ਰੱਬ ਨੂੰ ਗੁਨਾਹਗਾਰ ਸਾਬਤ ਕਰ ਦਿੱਤਾ। ਇੱਥੇ ਉਹ ਵੀ ਲੋਕ ਪਏ ਨੇ ਜਿਨ੍ਹਾਂ ਨੂੰ ਪੈਰ ਵੀ ਨਹੀਂ ਮਿਲੇ ਚੰਗੇ, ਤੇ ਉਹ ਕਹਿੰਦੇ ਵੀ ਰੱਬ ਦਾ ਸ਼ੁਕਰ ਹੈ ਉਹਨੇ ਸਾਨੂੰ ਚੰਗੇ ਹੱਥ ਦਿੱਤੇ ਨੇ। ਇਹ ਸਬਰ ਹੈ ਸਾਡੇ ਜੀਵਨ ਦੇ ਵਿੱਚ। ਜਿਸ ਦਿਨ ਇਹ ਸਬਰ ਆ ਗਿਆ ਨਾ, ਫਿਰ ਕੀ ਹੋਇਆ, ਇੰਨਾ ਕੁਝ ਤੇ ਮੇਰੇ ਕੋਲ ਹੈ। ਔਰ ਇਹ ਸਬਰ ਉਸ ਦਿਨ ਆਏਗਾ ਜਿਸ ਦਿਨ ਆਪਣੀ ਇਹ ਝਾਤ ਅਸੀਂ ਸਿਰਫ ਆਪਣੇ ਘਰ ਵੱਲ ਰੱਖੀ, ਬਾਹਰ ਤੱਕਣਾ ਅਸੀਂ ਬੰਦ ਕਰ ਦਿੱਤਾ। ਬਾਬਾ ਫਰੀਦ ਸਾਹਿਬ ਦਾ ਬਚਨ ਹੈ, ਬਾਬਾ ਫਰੀਦ ਸਾਹਿਬ ਕਹਿੰਦੇ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਜੋ ਤੇਰੇ ਕੋਲ ਹੈ, ਜੋ ਤੇਰੀ ਥਾਲੀ ਦੇ ਵਿੱਚ ਹੈ, ਅਰਦਾਸ ਕਰਕੇ ਉਹਨੂੰ ਛਕ ਲੈ ਤੇ ਉਹਦਾ ਸ਼ੁਕਰ ਕਰ। ਕਿਸੇ ਦੀ ਥਾਲੀ ਦੇ ਵਿੱਚ ਕੀ ਹੈ, ਕਿਸੇ ਦੇ ਘਰ ਦੇ ਵਿੱਚ ਕੀ ਹੈ, ਤੈਨੂੰ ਕੀ ਪਾ, ਤੈਨੂੰ ਕੀ ਮਤਲਬ? ਇਹ ਸਾਡੇ ਜੀਵਨ ਦਾ ਇੱਕ ਬੜਾ ਔਖਾ ਸੱਚ ਹੈ ਵੀ ਬੜੀ ਵਾਰ ਅਸੀਂ ਆਪਣੇ ਘਰ ਦੀ ਸ਼ਾਂਤੀ ਨੂੰ ਇਸੇ ਕਰਕੇ ਭੰਗ ਕਰ ਲੈਂਦੇ ਆ ਵੀ ਦੂਜੇ ਦੇ ਘਰ ਇੰਨਾ ਕੁਝ ਹੈ। ਆਪਣੇ ਜੀਵਨ ਦੀ ਸ਼ਾਂਤੀ ਨੂੰ ਇਸੇ ਕਰਕੇ ਅਸੀਂ ਭੰਗ ਕਰ ਲੈਂਦੇ ਆ ਕਿਉਂਕਿ ਅਸੀਂ, ਜਿਹੜੀ ਬੇਨਤੀ ਮੈਂ ਪਹਿਲਾਂ ਕੀਤੀ, ਅਸੀਂ ਆਪਣੇ ਜੀਵਨ ਦੇ ਵਿੱਚ ਜਿਹੜੀ ਉਹ ਆਪਸੀ ਤਣਾਅ ਬਣਾਇਆ ਹੋਇਆ ਵੀ ਇਹ ਮੇਰੇ ਤੋਂ ਉੱਤੇ ਕਿਵੇਂ, ਔਰ ਇਹ ਵੀ ਉਹਨਾਂ ਦੇ ਨਾਲ ਹੀ ਹੈ ਜਿਨ੍ਹਾਂ ਦੇ ਨਾਲ ਸਾਡੀ ਜਾਣ ਪਛਾਣ ਹੈ। ਜਿਨ੍ਹਾਂ ਦੇ ਨਾਲ ਸਾਡੀ ਜਾਣ ਪਛਾਣ ਨਹੀਂ, ਉਹ ਜੋ ਮਰਜ਼ੀ ਕਰ ਲੈਣ, ਸਾਨੂੰ ਕਦੇ ਮਨ ਦੇ ਵਿੱਚ ਰੋਸ਼ ਨਹੀਂ ਹੋਇਆ। ਉਦਾਹਰਣ ਵਜੋਂ ਦੁਨੀਆ ਦੇ ਕਿੰਨੇ ਵੱਡੇ ਧਨਾਢ ਲੋਕ ਨੇ ਜਿਨ੍ਹਾਂ ਦਾ ਦੁਨੀਆ ਦੇ ਵਿੱਚ ਨਾਮ ਹੈ। ਅਡਾਨੀ ਜਿਹੜੇ ਅਸੀਂ ਤੁਰੇ ਫਿਰਦੇ ਜਾਂ ਇਹਨਾਂ ਦਾ ਨਾਂ ਸੁਣਦੇ ਹਾਂ, ਕਦੇ ਮਨ ਦੇ ਵਿੱਚ ਉਹਨਾਂ ਦਾ ਨਾਂ ਸੁਣ ਕੇ ਜਦੋਂ ਉਹਨਾਂ ਦੇ ਬਿਜ਼ਨਸ ਦੀ ਗੱਲ ਹੁੰਦੀ ਹੈ ਜਾਂ ਕਿਤੇ ਨਿਊਜ਼ ਦੇ ਵਿੱਚ ਆਉਂਦੀ ਹੈ ਵੀ ਉਹਨਾਂ ਨੇ ਆਪਣਾ ਬਿਜ਼ਨਸ ਦਾ ਅੰਪਾਇਰ ਹੋਰ ਬੜਾ ਕਰ ਲਿਆ, ਕਦੇ ਨਫ਼ਰਤ ਹੋਈ? ਨਹੀਂ ਹੋਈ।
ਸਾਡਾ ਭਰਾ, ਸਾਡਾ ਗੁਆਂਢੀ, ਸਾਡਾ ਰਿਸ਼ਤੇਦਾਰ ਨਵਾਂ ਘਰ ਲੈ ਲੇ, ਉਦੋਂ ਹੁੰਦੀ ਹੈ। ਕੋਈ ਨਵੀਂ ਗੱਡੀ ਲੈ ਲੇ, ਉਦੋਂ ਹੁੰਦੀ ਹੈ। ਜਿਸ ਜੇ ਕਿਸੇ ਦਾ ਕੰਮਕਾਰ ਚੰਗਾ ਚੱਲ ਪਏ, ਉਦੋਂ ਹੁੰਦੀ ਹੈ। ਤੁਸੀਂ ਵੇਖੋ ਵੀ ਸਾਡੇ ਲੋਕ ਗੱਲਾਂ ਵੀ ਨਾ ਇੱਦਾਂ ਕਰਦੇ ਨੇ, ਦੇਖੋ ਜੀ ਕੱਲ੍ਹ ਇਹਨਾਂ ਕੋਲ ਕੁਝ ਵੀ ਨਹੀਂ ਸੀ, ਇਹਨਾਂ ਦੇ ਦਾਦਿਆਂ ਕੋਲ ਕੁਝ ਵੀ ਨਹੀਂ ਸੀ, ਇਹਨਾਂ ਨੇ ਇੰਨਾ ਵੱਡਾ ਕੰਮ ਕਰ ਲਿਆ। ਉਹ ਇਹ ਨਹੀਂ ਵੀ ਸ਼ਾਬਾਸ਼ੀ ਹੈ, ਬੜੀ ਚੰਗੀ ਗੱਲ ਹੈ। ਉਹ ਕਹਿੰਦੇ ਨੇ ਵੀ ਇਹ ਭੁੱਖੇ ਮਰਦੇ ਸੀ ਤੇ ਵੀ ਇਹਨਾਂ ਨੇ ਠੇਕਾ ਲਿਆ ਵੀ ਇਹ ਭੁੱਖੇ ਹੀ ਮਰਦੇ ਰਹਿਣਗੇ। ਵੀ ਇਹਨਾਂ ਨੇ ਇਹ ਜਿਹੜੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਥੋੜ੍ਹੀ ਥੋਪੀ ਹੋਈ ਹੈ ਵੀ ਜੇ ਇਹਨਾਂ ਦੇ ਦਾਦੇ ਇਹਨਾਂ ਕੋਲ ਕੁਝ ਨਹੀਂ ਸੀ ਤੇ ਸਾਡੇ ਕੋਲ ਵੀ ਕੁਝ ਨਾ ਹੋਵੇ। ਇਹ ਤੇ ਸ਼ਾਬਾਸ਼ੀ ਹੋਣੀ ਚਾਹੀਦੀ ਹੈ ਵੀ ਬੜਾ ਚੰਗਾ ਕੰਮ ਕੀਤਾ ਇਹਨਾਂ ਨੇ, ਮਿਹਨਤ ਕੀਤੀ ਹੈ ਤੇ ਅੱਗੇ ਵੱਧ ਗਏ। ਹੁਣ ਇਹ ਉਹੀ ਸੁਭਾਅ ਹੈ ਕਿ ਜਿਹੜਾ ਸਾਨੂੰ ਸਾਡੇ ਘਰ ਦੇ ਵਿੱਚ ਟਿਕਣ ਨਹੀਂ ਦਿੰਦਾ। ਸਾਡੀ ਜਿਹੜੀ ਦੌੜ ਭੱਜ ਹੈ ਉਹ ਬਾਹਰ ਵਾਲੇ ਪਾਸੇ ਰਹਿੰਦੀ ਹੈ। ਉਹਨੂੰ ਸਮਝਾਇਆ ਭਗਤ ਕਬੀਰ ਸਾਹਿਬ ਜੀ ਕਹਿੰਦੇ, ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾਹੇ। ਜੋ ਤੇਰੇ ਆਪਣੇ ਘਰ ਦੇ ਵਿੱਚ ਹੈ ਉਹਨੂੰ ਮਾਣ, ਉਹਦਾ ਸਵਾਦ ਲੈ। ਔਰ ਕਿਸ ਹੀ ਕੈ ਤੂੰ ਮਤ ਹੀ ਜਾ, ਕਿਸੇ ਬਗਾਨੇ ਦੇ ਘਰ ਦੇ ਵਿੱਚ ਕੀ ਹੈ ਤੂੰ ਛੱਡ ਦੇ। ਇਹਨੂੰ ਜਿਹੜਾ ਬਚਨ ਅਸੀਂ ਬੜੀ ਵਾਰ ਵਿਚਾਰਦੇ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕੰਚਨ ਮਾਟੀ ਮਾਨੈ, ਜਿਹੜਾ ਤੇਰਾ ਨਹੀਂ ਹੈ, ਕਿਸੇ ਦਾ ਸੋਨੇ ਦਾ ਹੈ, ਤੈਨੂੰ ਕੀ ਭਾਅ। ਅਸੀਂ ਬੜੀ ਵਾਰ ਲੋਕਾਂ ਦੀ ਅਮੀਰੀ ਦੀ ਗੱਲ ਕਰਦੇ ਹਾਂ, ਫਲਾਣੇ ਕੋਲ ਇੰਨਾ ਕੁਝ ਹੈ, ਫਲਾਣੇ ਕੋਲ ਇੰਨਾ ਵੱਡਾ ਘਰ ਹੈ, ਉਹਦੇ ਕੋਲ ਇੰਨੀ ਗੱਡੀ ਹੈ, ਤੁਹਾਨੂੰ ਰਹਿਣ ਨੂੰ ਦੇ ਦੇਣਾ ਉਹਨੇ। ਤੁਹਾਡਾ ਉਸੇ ਨਾਲ ਹੀ ਸਰਨਾ ਜੋ ਤੁਹਾਡੇ ਕੋਲ ਹੈ, ਭਾਵੇਂ ਉਹ ਛੋਟਾ ਆ, ਭਾਵੇਂ ਉਹ ਵੱਡਾ ਆ, ਭਾਵੇਂ ਉਹ ਸਵਾਦਲਾ ਹੈ, ਭਾਵੇਂ ਉਹ ਬੇਸਵਾਦਲਾ ਹੈ, ਤੁਹਾਡਾ ਢਿੱਡ ਉਸੇ ਨੇ ਭਰਨਾ ਜਿਹੜਾ ਤੁਹਾਡੇ ਸਾਹਮਣੇ ਹੈ। ਭਾਵੇਂ ਤੇ ਉਹਨੂੰ ਸ਼ੁਕਰ ਕਰਕੇ ਖਾ ਲਓ ਤੇ ਭਾਵੇਂ ਉਹਦੇ ਪ੍ਰਤੀ ਮਨ ਦੇ ਵਿੱਚ ਰੋਸ ਰੱਖ ਕੇ ਆਪਣੇ ਜੀਵਨ ਨੂੰ ਤਬਾਹ ਕਰ ਲਓ। ਸ਼ਬਦ ਦਾ ਪਹਿਲਾ ਪਦਾ ਹੈ, ਸੁਰਹ ਕੇ ਜੈਸੀ ਤੇਰੀ ਚਾਲ, ਸੁਰਹ ਕੇ ਜੈਸੀ ਤੇਰੀ ਚਾਲ, ਤੇਰੀ ਪੂੰਛਟ ਉੱਪਰ ਝਮਕ ਬਾਲ। ਸੁਰਹ ਕਹਿੰਦੇ ਗਾਂ ਨੂੰ, ਮਨ ਐ ਇਨਸਾਨ, ਤੇਰਾ ਜਿਹੜਾ ਬਾਹਰੋਂ ਦੇਖਣ ਵਾਲਾ ਸੁਭਾਅ ਆ ਨਾ, ਉਹ ਗਾਂ ਵਰਗਾ ਹੈ। ਭਾਵ ਕਿ ਬੜਾ ਦਿਆਲੂ ਜਾ, ਜਦੋਂ ਬਾਹਰੋਂ ਤੂੰ ਸੁਭਾਅ ਬਣਾਉਣਾ ਤੇ ਇਦਾਂ ਦਾ ਲੱਗ ਜਾ ਵੀ ਤੈਨੂੰ ਤੇ ਦੁਨੀਆ ਦੇ ਬਾਰੇ ਕੁਝ ਪਤਾ ਹੈ ਹੀ ਨਹੀਂ। ਤੇਰੀ ਪੂੰਛਟ ਉੱਪਰ ਝਮਕ ਬਾਲ, ਇਹਦਾ ਅਰਥ ਹੈ ਤੇਰਾ ਪਹਿਰਾਵਾ। ਚਾਲ ਦਾ ਅਰਥ ਹੈ ਦਿੱਖ, ਬਾਹਰੀ ਤੌਰ ਤੇ ਬੜਾ ਬੜਾ ਨਿਮਾਣਾ ਜਿਹਾ ਹੋ ਕੇ ਤੁਰਨਾ, ਤੇ ਅੰਦਰੋਂ ਜ਼ਹਿਰ ਭਰਿਆ, ਅੰਦਰ ਈਰਖਾ ਭਰੀ ਹੈ ਤੇ ਬਾਹਰੋਂ ਬੜਾ ਨਿਮਾਣਾ ਜਿਹਾ ਹੋ ਕੇ। ਆਪਾਂ ਕਈ ਵਾਰ ਹੁੰਦਾ ਨਾ ਵੀ ਜੇ ਕਿਸੇ ਦਾ ਕੋਈ ਕੰਮਕਾਰ ਵਧੀਆ ਚੱਲਿਆ ਹੋਵੇ ਤੇ ਜੇ ਕਿਸੇ ਦੇ ਘਰ ਜਾਈਏ, ਸਾਨੂੰ ਤੇ ਬੜੀ ਖੁਸ਼ੀ ਹੈ ਜੀ, ਤੇ ਅੰਦਰ ਕੀ ਚੱਲ ਰਿਹਾ ਹੁੰਦਾ, ਇਹਨਾਂ ਪਤਾ ਨਹੀਂ ਕਿੱਥੋਂ ਹੱਥ ਮਾਰ ਲਿਆ, ਇਹਨਾਂ ਨੂੰ ਪਤਾ ਨਹੀਂ ਰੱਬ ਕਿੱਥੋਂ ਦੇਈ ਜਾਂਦਾ, ਇਹਨਾਂ ਦੇ ਕੋਲ ਪਤਾ ਨਹੀਂ ਕਿੱਥੋਂ ਆ ਰਿਹਾ। ਹੁਣ ਇਹਨੂੰ ਕਹਿੰਦੇ ਸੁਰਹ ਕੇ ਜੈਸੀ, ਬਾਹਰੋਂ ਤੇ ਦੇਖਣ ਨੂੰ ਤੂੰ ਗਾਂ ਲੱਗ ਰਿਹਾ, ਬਾਹਰੋਂ ਤੇ ਦੇਖਣ ਨੂੰ ਤੂੰ ਬੜਾ ਚੰਗਾ ਲੱਗ ਰਿਹਾ, ਪਹਿਰਾਵਾ ਤੇਰਾ ਬੜਾ ਚੰਗਾ, ਪਰ ਅੰਦਰ ਤੇਰੇ ਕੀ ਬਿਰਤੀ ਚੱਲ ਰਹੀ ਹੈ। ਉਹ ਅਗਲੇ ਪੱਦੇ ਦੇ ਵਿੱਚ ਚਾਕੀ ਚਾਟੈ ਚੂਨ ਖਾਹੇ, ਚਾਕੀ ਕਾ ਚੀਥਰਾ ਕਹਾਂ ਲੈ ਜਾਏ। ਪੁਰਾਣੇ ਸਮਿਆਂ ਦੇ ਵਿੱਚ ਨਾ ਅੱਜ ਵਰਗੇ ਸਾਧਨ ਨਹੀਂ ਸਨ, ਹੱਥ ਵਾਲੀਆਂ ਚੱਕੀਆਂ ਹੁੰਦੀਆਂ ਸਨ। ਅੱਜ ਕੱਲ੍ਹ ਤੇ ਚਲੋ ਫੋਟੋਆਂ ਤਸਵੀਰਾਂ ਦੇ ਵਿੱਚ ਹੀ ਰਹਿ ਗਈਆਂ। ਉਹ ਆਮ ਤੌਰ ਤੇ ਵਿਹੜੇ ਦੇ ਵਿੱਚ ਕਿਸੇ ਨੁੱਕਰ ਦੇ ਵਿੱਚ ਹੁੰਦੀਆਂ ਸਨ। ਦਰਵਾਜ਼ੇ ਇੱਦਾਂ ਦੇ ਨਹੀਂ ਸਨ ਹੁੰਦੇ, ਖੁੱਲ੍ਹੇ ਬਾਹਰ ਹੁੰਦੇ ਸਨ। ਕਈ ਵਾਰ ਜਾਨਵਰਾਂ ਨੇ, ਕੁੱਤਿਆਂ ਨੇ ਘਰੇ ਦੇ ਘਰ ਦੇ ਵਿੱਚ ਘੁੰਮਦੇ ਰਹਿਣਾ। ਘਰ ਦੇ ਵਿੱਚ ਕੋਈ ਨਹੀਂ, ਕੁੱਤੇ ਦਾ ਦਾਅ ਪੈ ਗਿਆ, ਜਾਨਵਰ ਦਾ ਦਾਅ ਪੈ ਗਿਆ। ਉਹ ਆਇਆ, ਉਹਨੇ ਰੀਝ ਦੇ ਨਾਲ ਚੱਕੀ ਚੱਟੀ, ਭਾਂਡਿਆਂ ਦੇ ਵਿੱਚ ਮੂੰਹ ਮਾਰਿਆ ਤੇ ਜਾਂਦੀ ਵਾਰੀ ਜਿਹੜਾ ਕੱਪੜਾ ਸੀ ਜਿਹਦੇ ਨਾਲ ਚੱਕੀ ਨੂੰ ਸਾਫ਼ ਕੀਤਾ ਜਾਂਦਾ ਸੀ ਨਾ, ਉਹ ਵੀ ਚੁੱਕ ਕੇ ਲੈ ਗਿਆ। ਹੁਣ ਇਹਦਾ ਭਾਵ ਮਨ ਦੀ ਇਹ ਬਿਰਤੀ ਹੈ, ਜਦੋਂ ਇਹਦਾ ਦਾਅ ਪਿਆ ਨਾ, ਇਹ ਬਗਾਨੇ ਭਾਂਡਿਆਂ ਦੇ ਵਿੱਚ ਮੂੰਹ ਮਾਰਦਾ ਤੇ ਉਹਦੀ ਸਜ਼ਾ ਭੁਗਤਦਾ ਫਿਰ। ਤੈਨੂੰ ਰੱਖਿਆ ਘਰ ਦੀ ਰੱਖਿਆ ਦੇ ਵਾਸਤੇ, ਤੈਨੂੰ ਰੱਖਿਆ ਘਰ ਦੀ ਸਾਂਭ ਦੇ ਵਾਸਤੇ, ਜੋ ਤੇਰੀ ਜ਼ਰੂਰਤ ਦੀ ਹੈ ਉਹ ਤੇਰੇ ਮਾਲਕ ਨੇ ਤੈਨੂੰ ਪਾਉਣੀ ਹੈ। ਪਰ ਇਹ ਤੇਰਾ ਬਦਸਲੂਕੀ ਸੁਭਾਅ ਵੀ ਤੂੰ ਜਾ ਕੇ ਭਾਂਡਿਆਂ ਦੇ ਵਿੱਚ ਮੂੰਹ ਮਾਰਦਾ, ਇਹਦੇ ਕਰਕੇ ਤੈਨੂੰ ਸਜ਼ਾ ਮਿਲੇਗੀ। ਚਾਕੀ ਕਾ ਚੀਥਰਾ ਕਹਾਂ ਲੈ ਜਾਏ, ਛੀਕੇ ਉੱਪਰ ਤੇਰੀ ਬਹੁਤ ਢੀਠ। ਛੀਕਾ ਹੁੰਦਾ ਪੁਰਾਣੇ ਸਮਿਆਂ ਦੇ ਵਿੱਚ ਫਰਿੱਜ ਜਾਂ ਅੱਜ ਵਰਗੇ ਸਾਧਨ ਨਹੀਂ ਸਨ। ਇੱਕ ਕੱਪੜੇ ਦੇ ਵਿੱਚ ਰੋਟੀ ਵਗੈਰਾ ਜਾਂ ਕੋਈ ਵੀ ਸਾਧਨ ਭਾਂਡੇ ਦੇ ਵਿੱਚ ਉਹ ਪਾ ਕੇ ਤੇ ਉੱਪਰ ਬੰਨ੍ਹ ਦੇਣਾ, ਤੇ ਬਾਰ-ਬਾਰ ਜਿਹੜੀ ਘਰ ਦਾ ਜਾਨਵਰ ਕੁੱਤਾ ਹੈ ਉਹਦੀ ਨਜ਼ਰ ਉਹਦੇ ਤੇ ਹੀ ਰਹਿੰਦੀ ਹੈ। ਛੀਕੇ ਦਾ ਅਰਥ ਹੈ ਪਰਾਇਆ ਹੱਕ। ਆਪਣਾ ਉਹਨੇ ਖਾ ਲਿਆ, ਖਾ ਕੇ ਰੱਜ ਗਿਆ, ਤੇ ਪਰ ਫਿਰ ਵੀ ਨਜ਼ਰ ਜਿਹੜੀ ਆ ਭਾਂਡੇ ਵਾਲੀ ਰਹਿੰਦੀ ਹੈ। ਆਪਣੀ ਤਨਖਾਹ ਉਹਨੇ ਲੈ ਲਈ, ਆਪਣੀ ਤਨਖਾਹ ਦੇ ਨਾਲ ਘਰ ਚੱਲ ਰਿਹਾ, ਪਰ ਫਿਰ ਵੀ ਦਾਅ ਰਹਿੰਦਾ, ਉੱਪਰੋਂ ਕੁਝ ਮਿਲ ਜਾਏ, ਇੱਧਰੋਂ ਕੁਝ ਦਾਅ ਪੈ ਜਾਏ, ਉੱਧਰੋਂ ਕੁਝ ਦਾਅ ਪੈ ਜਾਏ। ਆਪ ਦਾ ਰੱਜ ਕੇ ਖਾ ਕੇ ਬੈਠਾ, ਨਜ਼ਰ ਦੂਜੇ ਤੇ ਹੈ। ਪਰ ਇੱਕ ਗੱਲ ਜ਼ਰੂਰ ਚੇਤਾ ਰੱਖਿਓ, ਜੇ ਤੂੰ ਰੱਜਿਆ ਆਪਣਾ ਖਾ ਕੇ ਨਹੀਂ ਤੇ ਰੱਜਣਾ ਕਿਸੇ ਦਾ ਖਾ ਕੇ ਵੀ ਨਹੀਂ, ਭੁੱਖ ਤੇਰੀ ਤਾਂ ਵੀ ਨਹੀਂ ਮਿਟਣੀ।
ਜੋ ਤੇਰੇ ਕੋਲ ਸੀ ਉਹ ਤੂੰ ਖਾ ਕੇ ਨਹੀਂ ਰੱਜਿਆ, ਤੇ ਤੈਨੂੰ ਕੀ ਲੱਗਦਾ ਤੂੰ ਕਿਸੇ ਦਾ ਖਾ ਕੇ ਰੱਜ ਜਾਏਗਾ? ਨਹੀਂ, ਇਹਨੂੰ ਸਤਿਗੁਰੂ ਕਹਿੰਦੇ ਤ੍ਰਿਸ਼ਨਾ ਬਿਰਲੇ ਹੀ ਕੀ ਪੁੱਜੀ ਹੈ, ਕੋਟ ਜੋਰੇ ਲੱਖ ਕਰੋਰੇ ਪਰੇ ਪਰੇ ਹੀ ਕੋ ਲੁਜੀ ਹੈ। ਮੈਂ ਬੜੀ ਵਾਰ ਬੇਨਤੀ ਕਰਦਾ ਹੁੰਦਾ, ਭੁੱਖ ਸਰੀਰ ਦੀ ਜਿਹੜੀ ਭੁੱਖ ਹੈ ਨਾ ਜੀ, ਉਹ ਬੰਦਾ ਇੱਕ ਪ੍ਰਸ਼ਾਦੇ ਦੀ ਭੁੱਖ ਹੈ, ਚਲੋ ਦੋ ਖਾ ਲਏਗਾ, ਦੋ ਦੀ ਭੁੱਖ ਹੈ ਚਾਰ ਖਾ ਲਏਗਾ, ਇੰਨੇ ਖਾ ਲਏਗਾ ਨਾ। ਜਿਸ ਬੰਦੇ ਨੂੰ ਮਨ ਦੀ ਭੁੱਖ ਲੱਗੀ ਹੋਵੇ ਨਾ, ਜਿਹੜਾ ਬੰਦਾ ਮਾਨਸਿਕ ਤੌਰ ਤੇ ਭੁੱਖਾ ਹੋਵੇ ਨਾ, ਉਹ ਘਰਾਂ ਦੇ ਘਰ ਖਾ ਜਾਂਦਾ, ਸ਼ਹਿਰਾਂ ਦੇ ਸ਼ਹਿਰ ਖਾ ਜਾਂਦਾ, ਫਿਰ ਵੀ ਨਹੀਂ ਰੱਜਦਾ। ਈਵਨ ਇੱਥੋਂ ਤੱਕ ਇੱਥੇ ਇਹੋ ਜਿਹੇ ਲੋਕ ਵੀ ਬੈਠੇ ਨੇ ਜਿਹੜੇ ਦੇਸ਼ ਦੇ ਦੇਸ਼ ਖਾ ਗਏ, ਕਿੰਨੇ ਪਰਿਵਾਰ ਖਾ ਗਏ, ਤੇ ਉਹ ਤੋਂ ਬਾਅਦ ਫਿਰ ਵੀ ਉਹ ਧਰਮੀ ਨੇ। ਮਨ ਦੀ ਭੁੱਖ ਫਿਰ ਵੀ ਦੂਰ ਨਹੀਂ ਹੋਈ, ਮਾਨਸਿਕ ਭੁੱਖ ਫਿਰ ਵੀ ਦੂਰ ਨਹੀਂ ਹੋਈ। ਸਤਿਗੁਰੂ ਦਾ ਬਚਨ ਹੈ, ਮਹਾਰਾਜ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ, ਗੱਲੀਂ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰਜੈ ਜਾਂ ਗੁਣ ਕਹਿ ਗੁਣੀ ਸਮਾਏ। ਮਨ ਦੀ ਭੁੱਖ ਗੱਲਾਂ ਨਾਲ ਖਤਮ ਨਹੀਂ ਹੁੰਦੀ। ਜਿਹੜਾ ਬੰਦਾ ਮਾਨਸਿਕ ਤੌਰ ਤੇ ਭੁੱਖਾ ਹੈ ਨਾ, ਉਹ ਗੱਲਾਂ ਨਾਲ ਨਹੀਂ ਰੱਜਦਾ। ਉਹ ਗੁਰੂ ਕਿਰਪਾ ਕਰੇ, ਰੱਬ ਦੇ ਗੁਣ ਗਾਇਨ ਕਰਦਿਆਂ ਕਰਦਿਆਂ ਉਹਦੇ ਅੰਦਰ ਕੋਈ ਚੰਗਿਆਈ ਆ ਜੇ ਤੇ ਆ ਜੇ, ਨਹੀਂ ਤੇ ਉਹਦੀ ਭੁੱਖ ਖਤਮ ਨਹੀਂ ਹੁੰਦੀ। ਸਾਹਿਬ ਨੇ ਬਖਸ਼ਿਸ਼ ਕੀਤੀ, ਛੀਕੇ ਉੱਪਰ ਤੇਰੀ ਬਹੁਤ ਢੀਠ। ਜਿਹੜੀ ਤੂੰ ਨਜ਼ਰ ਟਿਕਾ ਕੇ ਬੈਠਾ ਨਾ ਪਰਾਏ ਹੱਕ ਤੇ, ਗੱਲ ਜ਼ਰੂਰ ਚੇਤਾ ਰੱਖੀ, ਜਿਸ ਦਿਨ ਮਾਲਕ ਦੀ ਨਜ਼ਰ ਪੈ ਗਈ, ਮਤ ਲੱਕੜੀ ਸੋਟਾ ਤੇਰੀ ਪਰੈ ਪੀਠ, ਫਿਰ ਇਹਦੀ ਸਜ਼ਾ ਮਿਲੇਗੀ ਤੈਨੂੰ, ਫਿਰ ਤੈਨੂੰ ਭੁਗਤਣਾ ਪਏਗਾ। ਸਤਿਗੁਰੂ ਦਾ ਬਚਨ ਹੈ, ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਵਿੱਚ ਜ਼ਿਕਰ ਕਰਦੇ, ਇਨਸਾਨ ਤੂੰ ਕਿਸੇ ਦਾ ਹੱਕ ਖਾਨਾ, ਤੂੰ ਕਿਸੇ ਦਾ ਹੱਕ ਮਾਰਦਾ, ਤੇ ਗੱਲ ਜ਼ਰੂਰ ਚੇਤਾ ਰੱਖੀ, ਇਹਦਾ ਹਿਸਾਬ ਤੈਨੂੰ ਦੇਣਾ ਪਏਗਾ। ਤੈਨੂੰ ਇੰਜ ਲੱਗਦਾ ਵੀ ਤੂੰ ਬੜੀ ਚਲਾਕੀ ਦੇ ਨਾਲ ਕੰਮ ਕੀਤਾ, ਕਿਸੇ ਨੂੰ ਪਤਾ ਨਹੀਂ ਲੱਗਾ, ਪਰ ਨਹੀਂ, ਰੱਬ ਵੇਖਦਾ, ਉਹ ਸਭ ਕੁਝ ਵੇਖਦਾ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਵੇਰਾ ਤੇਰੇ ਜੀ ਪੈ ਲੀਜੈ। ਨਾ ਕਪਟ ਕਰਿਆ ਕਰ, ਹਿਸਾਬ ਤੈਨੂੰ ਦੇਣਾ ਪੈਣਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਬੜੇ ਪਰਪੰਚ ਕਰਕੇ, ਧੋਖੇ ਧੜੀਆਂ ਕਰਕੇ, ਝੂਠ ਬੇਈਮਾਨੀਆਂ ਕਰਕੇ ਆਪਣੇ ਬੱਚਿਆਂ ਤੇ ਲੁਟਾ ਦੇਣਾ। ਇਹ ਗੱਲ ਜ਼ਰੂਰ ਚੇਤਾ ਰੱਖੀ, ਇਹਦਾ ਹਿਸਾਬ ਤੈਨੂੰ ਦੇਣਾ ਪਏਗਾ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਵੇਰਾ ਤੇਰੇ ਜੀ ਪੈ ਲੀਜੈ। ਇਹਦਾ ਹਿਸਾਬ ਜਦੋਂ ਲੈਣਾ ਪਏਗਾ ਉਦੋਂ ਕਿੱਥੋਂ ਜਵਾਬ ਦੇਂਗਾ?
ਆਖਰੀ ਪਦਾ ਹੈ, ਕਹਿ ਕਬੀਰ ਭੋਗ ਭਲੇ ਕੀਏ। ਭਲੇ ਭਗਤ ਕਬੀਰ ਸਾਹਿਬ ਕਹਿੰਦੇ, ਮਨਾ ਤੂੰ ਬੜੇ ਭੋਗ ਕੀਤੇ, ਬੜੇ ਰਸ ਮਾਣਦਾ, ਪਰ ਇੱਕ ਗੱਲ ਜ਼ਰੂਰ ਚੇਤਾ ਰੱਖੀ, ਤੂੰ ਰਸਾਂ ਦੇ ਵਿੱਚ ਇੰਨਾ ਮਸਤ ਹੋ ਗਿਆ, ਇੰਨਾ ਮਸਤ ਨਾ ਹੋ ਜੀ ਕਿ ਮਤ ਕੋ ਮਾਰੈ ਈਟ ਢੇਮ, ਕਿਤੇ ਰਸਾਂ ਦੇ ਵਿੱਚ ਮਸਤ ਹੁੰਦਿਆਂ ਹੋਇਆਂ ਤੈਨੂੰ ਖੁਆਰੀ ਪਏ ਤੇ ਤੈਨੂੰ ਇੱਟਾਂ ਤੇ ਢੇਮ ਬਰਦਾਸ਼ਤ ਕਰਨੇ ਪੈਣ, ਲੋਕਾਂ ਵੱਲੋਂ ਤੈਨੂੰ ਮਿਹਣੇ ਬਰਦਾਸ਼ਤ ਕਰਨੇ ਪੈਣ, ਤੇ ਇਹ ਸਾਰੇ ਕੁਝ ਇੰਨਾ ਨਾ ਖੁਆਰ ਹੋਵੀਂ ਵੀ ਤੈਨੂੰ ਦੁਨੀਆ ਦੇ ਤਾਨੇ ਮਿਹਣੇ ਤੇ ਔਰ ਇੱਟਾਂ ਤੇ ਢੇਮ ਤੇਰੇ ਉੱਤੇ ਵੱਜਣ ਤੇ ਤੈਨੂੰ ਫਿਰ ਜਾ ਕੇ ਅਕਲ ਆਵੇ ਤੂੰ ਪਰਾਇਆ ਹੱਕ ਖਾਂਦਾ ਰਿਹਾ। ਸ਼ਬਦ ਦਾ ਭਾਵ, ਸੰਤੋਖਹੀਣ ਜਿਹੜਾ ਵੀ ਜੀਵਨ ਹੈ, ਸਬਰ ਤੋਂ ਹੀਣ, ਉਹ ਇਨਸਾਨ ਦਾ ਜੀਵਨ ਉਹਨੂੰ ਖੁਆਰ ਹੀ ਕਰਦਾ। ਜਿਨ੍ਹਾਂ ਦੇ ਜੀਵਨ ਦੇ ਅੰਦਰ।